ludhiana ਤੋਂ ਲਖਨਊ ਜਾ ਰਹੀ ਰੇਲ ਗੱਡੀ ਦੇ ਵਿੱਚ samrala railway station ਤੋਂ ਪਹਿਲਾਂ ਪਿੰਡ ਲਲਕਲਾਂ ਵਿੱਚ ਚਲਦੀ railway ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦੇ ਦਿੱਤਾ। samrala railway station ਪਹੁੰਚਣ ਤੇ ambulance ਵੱਲੋਂ ਔਰਤ ਨੂੰ civil_hospital ਭਰਤੀ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਜੱਚਾ ਬੱਚਾ ਦੋਨੋਂ ਠੀਕ ਦੱਸੇ ਗਏ। ਔਰਤ ਦੇ ਪਤੀ ਅੰਕੁਰ ਨੇ ਮੀਡੀਆ ਮੁਖਾਤਿਬ ਹੁੰਦਿਆਂ ਵਧੇਰੇ ਜਾਣਕਾਰੀ ਦਿੱਤੀ।
हाँ जी सर, अपना ये जो samrala station है उससे पहले ही पहले हो गई, तो उसमें थ्री लेडीज उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने ambulance मंगा दी वहीं से।
इसका नाम क्या है?
सोनम।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
ludhiana से लखनऊ।
ludhiana से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको?
हाँ जी, अपना इसके अलावा बस हेल्प हाँ जी।
लोगों ने सहायता की। इसके अलावा कोई ट्रेन में सेफ्टी मिली?
नहीं, और
ਇਸ ਸੰਬੰਧੀ ਸਰਕਾਰੀ ਹਸਪਤਾਲ ਦੇ ਡਾਕਟਰ ਪ੍ਰਭਜੋਤ ਸਿੰਘ ਨੇ ਦੱਸਿਆ ਕਿ ਜਿਸ ਔਰਤ ਨੇ ਚਲਦੀ ਗੱਡੀ ਵਿੱਚ ਲੜਕੇ ਨੂੰ ਜਨਮ ਦਿੱਤਾ ਹੈ, ਉਸ ਔਰਤ ਦਾ ਨਾਂ ਸੋਨਮ ਹੈ ਅਤੇ ਜੱਚਾ ਬੱਚਾ ਦੋਨੋਂ ਠੀਕ ਨੇ।
ਮੈਂ ਡਾਕਟਰ ਪ੍ਰਭਜੋਤ ਸਿੰਘ, ਐਮਰਜੈਂਸੀ ਮੈਡੀਕਲ ਅਫਸਰ। ਅੱਜ ਸਵੇਰੇ ਸੱਤ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, railway ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। ਅੱਠਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ। ਮੇਲ ਬੱਚਾ ਹੋਇਆ, ਦੋ ਕਿਲੋ weight ਹੈ ਜੀ ਉਹਦਾ। ਜੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਅਹ ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀਗੇ।